ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਤੇ ਤੁਸੀਂ Pendu Tv ਦੇਖ ਰਹੇ ਹੋ। ਪੰਥਕ ਇਕੱਤਰਤਾ ਦੇ ਵਿੱਚ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜਾ ਬਾਬਾ ਬਕਾਲੇ ਰੱਖੜ ਪੁੰਨਿਆ ਉੱਤੇ ਇਕੱਠ ਹੋਇਆ ਏ, ਕਾਲ ਦਿੱਤੀ ਸੀ ਉੱਨੀ ਤਰੀਕ ਦੀ ਤੇ ਤੁਸੀਂ ਇਕੱਠ ਦੇਖ ਸਕਦੇ ਹੋ ਪਿੱਛੇ ਸੰਗਤ ਦਾ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਹੁਣ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ, ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਤੇ ਭਾਈ ਅਮ੍ਰਿਤਪਾਲ ਉੱਤੇ ਦੁਬਾਰੇ ਐਨਐਸਏ ਲਗਾ ਦਿੱਤੀ ਗਈ ਹੈ, ਜਦਕਿ ਉਹ ਦੋ ਲੱਖ ਵੱਧ ਵੋਟਾਂ ਨਾਲ ਜਿੱਤ ਕੇ ਐਮਪੀ ਬਣ ਚੁੱਕੇ ਨੇ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਬਾਪੂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕੀ ਕਹਿਣਾ ਚਾਹੋਗੇ ਇੰਨਾ ਇਕੱਠ ਦੇਖ ਕੇ ਭਾਈ ਅਮ੍ਰਿਤਪਾਲ ਦੇ ਹੱਕ ਵਿੱਚ ਇਕੱਠ ਹੋਇਆ ਤੇ ਉਹਨਾਂ ਨੂੰ ਛੱਡ ਨਹੀਂ ਰਹੇ, ਦੁਬਾਰਾ ਐਨਐਸਏ ਲਗਾ ਦਿੱਤੀ ਗਈ ਹੈ, ਜਦੋਂ ਕਿ ਲੋਕਾਂ ਨੇ ਦੋ ਲੱਖ ਤੋਂ ਵੱਧ ਵੋਟਾਂ ਨਾਲ ਜਿਤਾਇਆ ਹੈ, ਲੋਕਾਂ ਦੀ ਪਸੰਦ ਪਸੰਦ ਸੀ ਉਹ, ਤਾਂ ਕਰਕੇ ਜਿੱਤੇ ਨੇ, ਕੀ ਕਹੋਗੇ ਇਹਦੇ ਬਾਰੇ?
ਇਹ ਤੇ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਹਾਂ ਤੇ ਸੰਗਤਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਵੱਡੀ ਤਾਦਾਦ 'ਚ, ਇੰਨੀ ਗਰਮੀ 'ਚ, ਬਰਸਾਤ 'ਚ ਇੱਥੇ ਪਹੁੰਚੇ ਆ। ਅਸੀਂ ਉਹਨਾਂ ਦਾ ਬਹੁਤ ਰਿਣੀ ਆ, ਉਹਨਾਂ ਦਾ ਧੰਨਵਾਦੀ ਹਾਂ ਜੀ।
ਇੱਕ ਪਾਸੇ ਭਗਵੰਤ ਮਾਨ ਦੀ ਰੈਲੀ ਹੋ ਰਹੀ ਹੈ, ਇੱਕ ਪਾਸੇ ਪੰਥਕ ਇਕੱਤਰਤਾ ਹੈ, ਕੀ ਦੇਖਦੇ ਹੋ ਦੋਨੇ ਪਾਸੇ ਜ਼ਿਆਦਾ ਇਕੱਠ ਕਿੱਧਰ ਹੈ?
ਉਹ ਜੀ ਸਰਕਾਰ ਦੇ ਹੁਕਮ ਚੱਲ ਕੇ ਲੋਕਾਂ ਨੂੰ ਸਰਕਾਰੀ ਬੱਸਾਂ 'ਚ ਬਿ- ਬਿਠਾ ਕੇ, ਲੋਕਾਂ ਨੂੰ ਦਬਾ ਕੇ ਕਿ ਤੁਸੀਂ ਜ਼ਰੂਰ ਆਓ, ਤੁਹਾਨੂੰ ਆਹ ਸਹੂਲਤ ਦੇਵਾਂਗੇ, ਇਹ ਜਿਹੜੀਆਂ ਚੀਜ਼ਾਂ ਸਾਰੀਆਂ ਕਰਕੇ ਮਾਮਲਾ ਜਾ ਰਿਹਾ। ਇੱਥੇ ਲੋਕ ਆਮ ਮਾਰੇ ਆ ਰਹੇ ਆ, ਪਿਆਰ ਨਾਲ ਆ ਰਹੇ ਜੀ ਆਪ।
ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਉਧਰ ਪੋਲਟਰੀ ਫਾਰਮ ਵਾਲੀ ਪੋਲਟਰੀ ਫਾਰਮਾਂ ਦੇ ਲੋਕਾਂ ਨੂੰ ਅੰਦਰ ਵਾੜਿਆ ਜਾ ਰਿਹਾ ਜੀ, ਵੀ ਇੱਥੇ ਲੋਕ ਆਪ ਮੁਹਾਰੇ ਪਹੁੰਚੇ ਨੇ ਭਾਈ ਅਮ੍ਰਿਤਪਾਲ ਦੇ ਹੱਕ ਵਿੱਚ ਪਹੁੰਚੇ ਨੇ। ਭਾਈ ਇੰਨਾ ਪਿਆਰ ਅਮ੍ਰਿਤਪਾਲ ਨਾਲ, ਲੋਕਾਂ ਨੂੰ ਇੰਨਾ ਪਿਆਰ ਆ ਭਾਈ ਅਮ੍ਰਿਤਪਾਲ ਨਾਲ।
ਹਾਂਜੀ ਜੀ, ਬ- ਬਹੁਤ ਪਿਆਰ ਕਰਦੀਆਂ ਸੰਗਤਾਂ ਜੀ, ਬਹੁਤ। ਪਹਿਲਾਂ ਵੀ ਉਹਨਾਂ ਇਲੈਕਸ਼ਨ ਦੇ ਟਾਈਮ ਤੇ ਬਹੁਤ ਪਿਆਰ ਕੀਤਾ, ਹੁਣ ਵੀ ਦੇਖੋ ਤੁਹਾਡੇ ਸਾਹਮਣੇ।
ਹੁਣ ਸੰਗਤ ਇਹੀ ਜਾਣਨਾ ਚਾਹੁੰਦੀ ਹੈ ਵੀ ਐਮਪੀ ਬਣ ਚੁੱਕੇ ਨੇ, ਕਦੋਂ ਆਪਣੀ ਡਿਊਟੀ ਸ਼ੁਰੂ ਕਰਨਗੇ, ਜਿਹੜੇ ਮੁੱਦੇ ਹੁੰਦੇ ਨੇ ਐਮਪੀ ਦੇ ਕਦੋਂ ਉੱਥੇ ਬੋਲਣਗੇ ਸੰਸਦ ਵਿੱਚ, ਲੋਕਾਂ ਨੂੰ ਇਹੀ ਉਡੀਕ ਆ ਹਲੇ ਕਦੋਂ ਛੁੱਟਦੇ ਨੇ, ਕਦੋਂ ਜੇਲ੍ਹ ਚੋਂ ਬਾਹਰ ਆਉਣਗੇ।
ਇਹ ਤਾਂ ਹੁਣ ਸਰਕਾਰਾਂ ਦੀ ਢੀਠਤਾ ਹੀ ਹੈ ਜੀ, ਲੋਕ ਤਾਂ ਚਾਹ ਰਹੇ ਆ ਕਿ ਜਲਦੀ ਜਲਦੀ ਆਉਣ।
ਤੁਸੀਂ ਕੋਈ ਗੱਲਬਾਤ ਤੁਹਾਡੀ ਹੋਈ ਆ ਭਾਈ ਅਮ੍ਰਿਤਪਾਲ ਨਾਲ, ਕੋਈ ਫੋਨ ਤੇ ਗੱਲਬਾਤ, ਤੁਸੀਂ ਮਿਲ ਕੇ ਆਏ ਹੋ?
ਨਹੀਂ, ਠੀਕ ਠਾਕ ਹੈ, ਚੜ੍ਹਦੀ ਕਲਾ ਚ ਹੈ ਜੀ। ਉਹਨੇ ਸੰਗਤਾਂ ਦਾ ਧੰਨਵਾਦ ਕਰਦੇ ਆ ਜਿਹੜਾ ਉਹਨਾਂ ਨੂੰ ਦਸਤਾਰ ਬਖਸ਼ਿਸ਼ ਕਰ ਰਹੇ ਆ।
ਤੇ ਸਾਡੇ ਨਾਲ ਮੌਜੂਦ ਨੇ ਬਾਬਾ ਰਾਜਾ ਰਾਜ ਰਾਏ ਜੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਇੰਨਾ ਭਾਰੀ ਇਕੱਠ, ਇੱਕ ਕਾਲ ਉੱਤੇ ਇੰਨਾ ਇਕੱਠ ਕੀਤਾ ਹੈ ਸਭ ਨੇ, ਸੋਸ਼ਲ ਮੀਡੀਆ ਉੱਤੇ ਵੀਡੀਓ ਪਾਈਆਂ ਨੇ ਵੀ ਸਾਰੇ ਪਹੁੰਚੋ, ਕਿਵੇਂ ਦੇਖਦੇ ਹੋ ਇਸ ਇਕੱਠ ਨੂੰ? ਲੋਕ ਵੱਧ ਪਹੁੰਚੇ ਨੇ ਉਸ ਤੋਂ, ਉਮੀਦ ਤੋਂ ਵੱਧ ਪਹੁੰਚੇ ਨੇ?
ਸਾਚਾ ਗੁਰੂ ਲਾਧੋ ਦੇ ਹਾਲੇ ਤੇ ਮੈਂ ਸਭ ਤੋਂ ਪਹਿਲਾਂ ਸਮੂਹ ਗੁਰੂ ਨਾਨਕ ਨਾਮ ਦੇ ਸਿੱਖ ਸੰਗਤਾਂ ਤੇ ਗੁਰੂ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਇਸ ਪੰਥ ਇਕੱਤਰਤਾ ਦੇ ਵਿੱਚ ਆਪ ਮੁਹਾਰੇ ਜਨ ਸੈਲਾਬ ਜਿਹੜਾ ਲੋਕਾਂ ਦਾ ਆਇਆ, ਅਸੀਂ ਸਾਰਿਆਂ ਨੂੰ ਜੀਓ ਆਇਆਂ ਧੰਨਵਾਦ ਕਰਦੇ ਹਾਂ। ਅੱਜ ਜਿਹੜੀ ਪੰਥ ਦੀ ਇਕੱਤਰਤਾ ਹੋ ਜਾ ਰਹੀ ਹੈ, ਇਹ ਇੱਕ ਅਹਿਮ ਦਿਹਾੜਾ, ਇਸ ਦੇ ਵਿੱਚੋਂ ਇੱਕ ਨਵੀਂ ਜਿਹੜੀ ਆ ਇੱਕ ਰਾਜਨੀਤਿਕ ਸ਼ਕਤੀ ਉੱਭਰਨੀ ਆ, ਇੱਕ ਨਵਾਂ ਪੰਜਾਬ ਸਿਰਜਿਆ ਜਾਊਗਾ। ਵਾਰਸ ਪੰਜਾਬ ਦੇ ਅਸਲ ਜਿਹੜੇ ਆ ਇਕੱਠੇ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਮਸਲੇ ਹੱਲ ਨੇ ਫੇਰ ਹੋਣਗੇ ਜਦੋਂ ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ। ਜਿਵੇਂ ਠਾਠਾ ਮਾਰਦਾ ਇਕੱਠ, ਸਾਰੇ ਲੋਕ ਇਹੀ ਚਾਹੁੰਦੇ ਨੇ ਵੀ ਜਿਹੜਾ ਲੀਡਰ ਆ ਉਹ ਭਾਈ ਅਮ੍ਰਿਤਪਾਲ ਸਿੰਘ ਅਸੀਂ ਮੰਨ ਲਿਆ, ਲੋਕਾਂ ਨੇ ਅੱਜ ਮੰਨ ਲਿਆ, ਮੋਹਰ ਲਾਤੀ ਉਹ ਤੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਰਕਾਰ ਬਣੂਗੀ ਤੇ ਜਿਹੜੀਆਂ ਸ਼੍ਰੋਮਣੀ ਕਮੇਟੀਆਂ ਚੋਣਾਂ ਨੇ ਉਹ ਵੀ ਪੰਥ ਦੇ ਨਾਲ ਰਲ ਕੇ ਪੰਥ ਦਰਦੀ ਉੱਥੇ ਸੰਭਾਲਣਗੇ ਤੇ ਭਾਈ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਕੇ ਬੈਠੂਗਾ, ਫਿਰ ਸਾਰੇ ਮਸਲੇ ਪੰਥ ਦੇ ਹੱਲ ਹੋ ਜਾਣੇ ਆ।
ਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਜਿਹੜਾ ਉੱਥੇ ਪੰਦਰਾਂ ਅਗਸਤ ਨੂੰ ਵੀ ਇਕੱਠ ਹੋਇਆ, ਉਹ ਇਕੱਠ ਵੀ ਕਾਫੀ ਹੋਇਆ ਸੀ, ਪੁਲਿਸ ਨੇ ਰੋਕਿਆ ਗਿਆ ਤੁਹਾਨੂੰ, ਉਹ ਕਿਵੇਂ ਦੇ ਰਹੇ ਹੋ ਬੰਦੀ ਸਿੰਘਾਂ ਨੂੰ? ਬੰਦੀ ਸਿੰਘਾਂ ਦੇ ਹੱਕ ਵਿੱਚ ਵੀ ਇਕੱਠ ਹੋਇਆ ਹੈ ਤੇ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ, ਕੀ ਲੱਗਦਾ ਅਗਲੀ ਪਲੈਨਿੰਗ ਕੀ ਹੈ ਇਸ ਤੋਂ ਬਾਅਦ?
ਦੇਖੋ, ਜੋ ਇਕੱਠ ਦੱਸ ਰਿਹਾ, ਜੋ ਪੰਜਾਬ ਦੇ ਲੋਕ ਚਾਹੁੰਦੇ ਨੇ, ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਭਾਈ ਅਮ੍ਰਿਤਪਾਲ ਸਿੰਘ ਬਾਹਰ ਆਵੇ, ਭਾਈ ਜਗਤਾਰ ਸਿੰਘ ਹਵਾਰੇ ਹੋਣੀ ਬਾਹਰ ਆਉਣ, ਤੇ ਇੱਕ ਦਿਨ ਸਰਕਾਰਾਂ ਨੂੰ ਝੁਕਣਾ ਪੈਣਾ, ਛੱਡਣੇ ਪੈਣੇ ਨੇ।
ਕੀ ਗੱਲ ਸਰਕਾਰ ਡਰਦੀ ਹੈ ਵੀ ਕਿਤੇ ਕੋਈ ਨਵੀਂ ਪੰਥਕ ਪਾਰਟੀ ਖੜੀ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਛੱਡ ਨਹੀਂ ਰਹੇ?
ਸਰਕਾਰ ਨਹੀਂ ਡਰਦੀ, ਜਿਹੜੇ ਸਾਡੇ ਆਪਦੇ ਗੱਦਾਰ ਨੇ ਪੰਜਾਬ ਦੇ ਵਿੱਚ, ਸਾਡੇ ਸਾਡੇ ਵਰਗੇ ਬਾਣੇ ਪਾ ਕੇ ਪੱਗਾਂ ਬੰਨ੍ਹ ਕੇ ਉਹ ਡਰਦੇ ਨੇ।
ਤੁਸੀਂ ਕਿਹਨਾਂ ਨੂੰ ਗਦਾਰ ਕਹਿੰਦੇ ਹੋ? ਗਦਾਰ ਕਿਹੜੇ ਨੇ?
ਬਾਦਲ ਕਾਲ ਵਾਲਾ ਸਾਰੀ ਗੱਦਾਰ ਹੀ ਆ, ਇਹਨਾਂ ਨੇ ਕਿੱਥੇ ਪੱਟ ਕਰੀ ਆ ਨੇ। ਜਿਨ੍ਹਾਂ ਨੇ ਪਿੱਠ ਦੇ ਵਿੱਚ ਸੋਏ ਮਾਰੇ ਹੋਣ ਉਹ ਗੱਦਾਰ ਹੀ ਨੇ।
ਬਾਦਲ ਉੱਤੇ ਵੀ ਕਾਫੀ ਤੋਹਮਤਾਂ ਲੱਗ ਰਹੀਆਂ ਨੇ ਵੀ ਡੇਰੇ ਸਰਸੇ ਨਾਲ ਰਲਿਆ ਹੋਇਆ ਏ, ਕਲੇਰ ਦਾ ਜਿਹੜੇ ਸੰਦੀਪ ਕਲੇਰ ਦਾ ਬਿਆਨ ਵੀ ਆਉਂਦਾ ਵੀ ਉਹਦੇ ਵਿੱਚ ਬੈਠਦਾ ਰਿਹਾ, ਇਹ ਸਹੀ ਗੱਲ ਤੁਸੀਂ ਸੱਚ ਮੰਨਦੇ ਹੋ? ਇਹ ਜਿਹੜੇ ਬਿਆਨਾਂ ਨੂੰ ਉਹਨੇ ਨਕਾਰਿਆ ਏ ਸੁਖਬੀਰ ਬਾਦਲ ਨੇ, ਸੁਖਬੀਰ ਬਾਦਲ ਨੇ।
ਕਿਹਨੇ? ਮੈਨੂੰ ਇੱਕ ਦੱਸ ਗੱਲ ਦੱਸੋ, ਜਿਹਦੀ ਜ਼ਮੀਰ ਮਰ ਜੇ ਉਹ ਗੱਦਾਰ ਹੋ ਜਾਂਦਾ, ਜਿਹਦੀ ਜ਼ਮੀਰ ਜਾਗਦੀ ਆ ਉਹ ਦੇਸ਼ ਭਗਤ ਹੋ ਜਾਂਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਵਿਕਦੀਆਂ ਨੇ ਤੇ ਬਾਦਲ ਦੀ ਕਦੇ ਤੁਸੀਂ ਦੇਖੀ ਆ ਵੀ ਕਿਸੇ ਗੁਰਦੁਆਰੇ ਦੇ ਵਿੱਚ ਫੋਟੋ ਲਾਉਣ ਪਿੱਛੇ ਲੜਾਈ ਹੋਵੇ, ਫੋਟੋ ਲੱਗੀ ਹੋਈ? ਤੁਸੀਂ ਟੌਹੜੇ ਦੀ ਦੇਖੀ ਆ ਫੋਟੋ? ਤੁਸੀਂ ਲੌਂਗੋਵਾਲ ਦੀ ਫੋਟੋ ਦੇਖੀ ਆ ਤੇ ਗੁਰਦੁਆਰੇ ਲੱਗਦੀ? ਸੰਤਾਂ ਦੀ ਫੋਟੋ ਅੱਜ ਵੀ ਗੁਰੂ ਘਰਾਂ ਦੇ ਵਿੱਚ ਲੱਗ ਰਹੀਆਂ ਨੇ, ਕਿਉਂਕਿ ਸੱਚੇ ਸੁੱਚੇ ਕਿਰਦਾਰਾਂ ਦੀ ਨਿਸ਼ਾਨੀ ਆ। ਗੱਦਾਰਾਂ ਨੂੰ ਕੋਈ ਨਹੀਂ ਪੁੱਛਦਾ, ਟਾਈਮ ਪਾ ਕੇ ਸਾਰੇ ਸਾਹਮਣੇ ਆ ਜਾਂਦੇ ਨੇ। ਤੇ ਅੱਜ ਸਾਨੂੰ ਗੱਦਾਰਾਂ ਨੂੰ ਪਛਾਣਨ ਦੀ ਲੋੜ ਆ, ਕੌਣ ਪੰਥ ਪ੍ਰਸਤ ਆ, ਕੌਣ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਿਹਾ, ਤੇ ਲੋਕਾਂ ਨੂੰ ਸਾਰਾ ਚਾਨਣ ਹੋ ਗਿਆ, ਮੀਡੀਆ ਦਾ ਯੁੱਗ ਆ, ਅੱਜ ਕੋਈ ਲਿਖੇ ਵੀ ਨਹੀਂ ਰਹੇ।
ਕੀ ਲੱਗ ਇੱਕ ਪਾਸੇ ਸਰਸਾ ਸਾਧ ਨੂੰ, ਜਿਹੜਾ ਸਰਸਾ ਸਾਧ ਹੈ ਡੇਰੇ ਵਾਲੇ ਨੂੰ, ਸਰਸਾ ਨੂੰ ਪਰੋਲ ਮਿਲਦੀ ਆ, ਕਈ ਵਾਰੀ ਪਰੋਲ ਮਿਲ ਚੁੱਕੀ ਹੈ। ਇੱਕ ਪਾਸੇ ਭਾਈ ਅਮ੍ਰਿਤਪਾਲ ਨੂੰ ਸਹੁੰ ਚੁੱਕਣ ਲਈ ਵੀ ਚਾਰ ਦਿਨ ਦੀ ਪਰੋਲ ਮਿਲਦੀ ਹੈ, ਚਾਰ ਦਿਨ ਲਈ ਛੱਡਿਆ ਜਾਂਦਾ, ਉਹ ਵੀ ਉਹਨੂੰ ਪੰਜਾਬ ਚ ਐਂਟਰ ਨਹੀਂ ਹੋਣ ਦਿੱਤਾ ਜਾਂਦਾ।
ਦੇਖੋ, ਜਿਹੜਾ ਉਹ ਆ ਸੌਦਾ ਸਾਹਿਬ ਆ, ਉਹਦੇ ਕੋਲੇ ਵੋਟ ਬੈਂਕ ਜ਼ਿਆਦੇ ਆ। ਉਹਦਾ ਤਾਂ ਹੁਣ ਕੇਸ ਵੀ ਉਹਨਾਂ ਨੇ ਮਾਫ ਕਰਤਾ ਮਰਡਰ ਵਾਲਾ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪਰੋਲਾਂ ਤੇ ਪਰੋਲਾਂ ਦੇਈ ਜਾ ਰਹੇ ਨੇ। ਹੋ ਸਕਦਾ ਵੀ ਜਿਹੜਾ ਉਹਦੇ ਉੱਤੇ ਐਲੀ ਬਲਾਤਕਾਰ ਦੇ ਕੇਸ ਨੇ, ਉਹ ਵੀ ਖਤਮ ਕਰਤੇ ਜਾਣ, ਉਹਨੂੰ ਬਰੀ ਕਰ। ਇਸ ਕਰਕੇ ਇਹ ਪੰਜਾਬ ਦੇ ਵਾਰਸ ਨੇ, ਇਹਨਾਂ ਨੂੰ ਸਰਕਾਰਾਂ ਨੂੰ ਡਰ ਲੱਗਦਾ। ਬੱਬਰ ਸ਼ੇਰ ਹਮੇਸ਼ਾ ਹੀ ਪਿੰਜਰੇ ਦੇ ਬਾਹਰ ਕਰਦੇ ਹੁੰਦੇ ਨੇ। ਇਸ ਕਰਕੇ ਜਿਹੜੇ ਲੋਕ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਹੀ ਲੈ ਆਉਣਗੇ ਜੇ ਨਹੀਂ ਛੱਡਦੇ। ਅੱਠ ਕੋ ਸਮਾਂ ਆ ਰਿਹਾ, ਹੁਣ ਪੰਥ ਦਾ ਹੀ ਸਮਾਂ ਆਊਗਾ।
ਤੇ ਫਿਰ ਦੂਜੇ ਪਾਸੇ ਦਿੱਲੀ ਆ ਜਿਹੜਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਕਰਪਟਡ ਨੇਤਾ ਹੈ, ਉਹਨੂੰ ਵੀ ਪਰੋਲ ਮਿਲ ਚੁੱਕੀ ਹੈ ਇੱਕ ਦੋ ਵਾਰੀ, ਉਹ ਵੀ ਆਪਣਾ ਜ਼ਮਾਨਤ ਉੱਤੇ ਆ ਚੁੱਕਿਆ। ਭਾਈ ਅਮ੍ਰਿਤਪਾਲ ਨੂੰ ਫੇਰ ਨਹੀਂ ਮਿਲ ਰਹੀ।
ਉਹਦਾ ਪੰਜਾਬ, ਉਹਦਾ ਸਰਕਾਰ ਦੀਆਂ ਪਿੱਠੂ ਨੇ, ਉਹਦਾ ਸਰਕਾਰੀ ਨੇ, ਉਹਨਾਂ ਦਾ ਸਾਰਾ ਕੁਝ ਮਿਲੂਗਾ। ਇਸ ਕਰਕੇ ਜਿਹੜੇ ਪੰਥ ਦੇ ਨਾਲ ਖੜੇ ਨੇ, ਜਿਹੜੇ ਦਿੱਲੀ ਦੀ ਨਹੀਂ ਮੰਨਦੇ, ਉਹਨਾਂ ਨੂੰ ਨਹੀਂ ਛੱਡਿਆ ਜਾਂਦਾ, ਉਹਨਾਂ ਨੂੰ ਕੋਈ ਪਰੋਲ ਨਹੀਂ। ਜਿਹੜੇ ਉਹਨਾਂ ਦੇ ਝੋਲੀ ਚੁੱਕਨੇ, ਚੱਪਲੀ ਚੱਟਣੇ, ਉਹਨਾਂ ਨੂੰ ਪਰੋਲਾਂ ਵੀ ਨੇ, ਉਹਨਾਂ ਨੂੰ ਰਿਹਾਈਆਂ ਵੀ ਨੇ, ਸਾਰਾ ਕੁਝ ਹੀ ਆ।
ਇੱਕ ਸਟੇਜ ਤੋਂ ਅਨਾਉਂਸਮੈਂਟ ਵੀ ਕੀਤੀ ਜਾਂਦੀ ਹੈ ਵੀ ਸਾਡੀ ਸੰਗਤ ਨੂੰ ਜਿਹੜੀ ਪੁਲਿਸ ਰੋਕ ਲਈ ਆ, ਪ੍ਰਸ਼ਾਸਨ ਰੋਕ ਰਹੀ ਹੈ, ਜਿਹੜੇ ਉੱਥੇ ਭਗਵੰਤ ਮਾਨ ਦੀ ਫੋਰਸ ਲਾਈ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਆ। ਇੱਕ ਪਾਸੇ ਭਗਵੰਤ ਮਾਨ ਆ ਰਿਹਾ, ਪਿਛਲੇ ਪਾਸੇ ਇੱਥੇ ਆਪ ਮੁਹਾਰੇ ਇਕੱਠ ਮੁੰਡਿਆ, ਉਹ ਸਰਕਾਰੀ ਬੱਸਾਂ ਲਾ ਕੇ ਇਕੱਠੇ ਕਰੇ ਹੋਏ ਨੇ, ਫੇਰ ਵੀ ਉਹਨਾਂ ਉਹ ਸਾਡਾ ਇਹ ਇਕੱਠ ਦਾ ਮੁਕਾਬਲਾ ਨਹੀਂ ਕਰ ਸਕਦੇ। ਇਸ ਕਰਕੇ ਲੋਕਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਇਕੱਠ ਤੇ ਆਉਣ ਤੋਂ, ਕੋਈ ਗੱਲ ਨਹੀਂ, ਸੋਸ਼ਲ ਮੀਡੀਆ ਤੇ ਸਭ ਕੁਝ ਦੇਖ ਹੀ ਜਾਂਦਾ, ਸਭ ਕੁਝ ਨਿਪਟਾਰਾ ਹੋ ਜਾਣਾ।
ਕੀ ਲੱਗਦਾ ਹੈ ਕਿ ਇੱਥੋਂ ਸਟੇਜ ਉੱਤੋਂ ਕੋਈ ਪੰਥਕ ਪਾਰਟੀ ਦਾ ਐਲਾਨ ਵੀ ਕੀਤਾ ਜਾਊਗਾ?
ਪੰਥਕ ਪਾਰਟੀ ਸਾਡੀ ਹੈਗੀ ਆ ਜਿਹੜੀ ਦੀਪ ਸਿੱਧੂ ਨੇ ਬਣਾਈ ਆ, ਵਾਰਸ ਪੰਜਾਬ ਦੇ। ਹੋਰ ਅਸੀਂ ਕਿਸੇ ਤੋਂ ਕੀ ਲੈਣਾ? ਵਾਰਸ ਪੰਜਾਬ ਦੇ ਹੈਗੀ ਆ, ਬਸ ਇਸੇ ਨੂੰ ਅੱਗੇ ਲਿਜਾਵਾਂਗੇ।
ਅਗਲੀ ਵਾਰੀ ਮਤਲਬ ਇੱਕ ਸੌ ਸਤਾਰਾਂ ਸੀਟਾਂ ਉੱਤੇ ਫਿਰ ਬੰਦੇ ਖੜਾਉਂਗੇ ਵਾਰਸ
ਬਿਲਕੁਲ ਬਿਲਕੁਲ, ਸਾਰਾ ਕੋਈ ਇੱਥੇ ਰਾਜ ਇਹੀ ਹੋਊਗਾ। ਸ਼੍ਰੋਮਣੀ ਕਮੇਟੀਆਂ ਲੜੀਆਂ, ਚੋਣਾਂ ਵੀ ਲੜੀਆਂ ਜਾਣਗੀਆਂ ਤੇ ਜਿਹੜੀ ਰਾਜਨੀਤਿਕ ਦੋ ਹਜ਼ਾਰ ਸਤਾਈ ਦਾ ਮਿਸ਼ਨ ਆ, ਉਹ ਵੀ ਜਿੱਤਾਂਗੇ ਅਸੀਂ।
ਮਤਲਬ ਖਾਲਸਾ ਰਾਜ ਦੁਬਾਰੇ ਆਊਗਾ।
ਬਿਲਕੁਲ, ਖਾਲਸਾ ਰਾਜ ਆ ਰਿਹਾ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ।
ਇਹ ਸਨ ਬਾਬਾ ਰਾਜਾ ਰਾਜ ਰਾਏ ਜੀ ਤੇ ਅਸੀਂ ਰਾਜਾ ਰਾਜ ਰਾਏ ਗੱਲਬਾਤ ਕੀਤੀ ਹੈ ਤੇ ਭਾਈ ਅਮ੍ਰਿਤਪਾਲ ਦੇ ਬਾਪੂ ਜੀ ਨਾਲ ਵੀ ਗੱਲਬਾਤ ਕੀਤੀ ਹੈ। ਕਹਿੰਦੇ ਭਾਈ ਅਮ੍ਰਿਤਪਾਲ ਦੇ ਹੱਕ ਵਿੱਚ ਇੰਨਾ ਇਕੱਠ ਤੁਸੀਂ ਦੇਖ ਰਹੇ ਹੋ, ਭਾਈ ਅਮ੍ਰਿਤਪਾਲ ਲਈ ਪਿਆਰ ਹੈ ਤੇ ਤੁਸੀਂ ਇਕੱਤਰਤਾ ਜਿਹੜੀ ਲੋਕ ਆਪ ਮੁਹਾਰੇ ਰੈਲੀ ਵਿੱਚ ਪਹੁੰਚੇ। ਇਕੱਤਰਤਾ ਦੇ ਵਿੱਚ ਲੋਕ ਆਪ ਮੁਹਾਰੇ ਜਿਹੜੇ ਪਹੁੰਚੇ ਨੇ, ਤੁਸੀਂ ਇਕੱਠ ਦੇਖ ਸਕਦੇ ਹੋ ਤੇ ਬੋਲੇ ਸੋ ਨਿਹਾਲ ਦੇ ਜਿਹੜੇ ਨਾਅਰੇ ਲੱਗ ਰਹੇ ਨੇ ਭਾਈ ਅਮ੍ਰਿਤਪਾਲ ਦੇ ਹੱਕ ਵਿੱਚ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੀ ਪੰਥਕ ਇਕੱਤਰਤਾ ਕੀਤੀ ਹੈ ਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹ ਆਪਣੀਆਂ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv. ਧੰਨਵਾਦ।